ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਭੈਣਾਂ ਨੂੰ ਬਹੁਤ ਬਹੁਤ ਵਧਾਈਆਂ ਰਕਸ਼ਾ ਬੰਧਨ ਦੀਆਂ। ਭਰਾਵਾਂ ਸਾਰਿਆਂ ਨੂੰ ਰੱਬ ਲੰਬੀਆਂ ਉਮਰਾਂ ਕਰੇ ਤੁਹਾਡਿਆਂ ਦੀਆਂ। ਸਾਰਾ ਵਾਹਿਗੁਰੂ ਸਭ ਦੇ ਕਿਰਪਾ ਬਣਾਈ ਰੱਖੇ। ਤੋ ਮੈਂ ਰਕਸ਼ਾ ਬੰਧਨ ਕਦੇ ਮਨਾਇਆ ਨਹੀਂ, ਬੰਨ੍ਹਿਆ ਨਹੀਂ। ਮੈਨੂੰ ਕਿਉਂ ਨਫ਼ਰਤ ਆ, ਇਹ ਮੈਂ ਤੁਹਾਨੂੰ ਕੋਈ ਇੱਕ ਵੀਡੀਓ ਦੋ ਚਾਰ ਮਿੰਟ ਦੀ ਬਣਾ ਕੇ ਜ਼ਰੂਰ ਦੱਸਾਂਗੀ ਕਿ ਮੈਨੂੰ ਰਕਸ਼ਾ ਬੰਧਨ ਤੋਂ ਕਿਉਂ ਨਫ਼ਰਤ ਆ। ਇਸ ਲਈ ਮੈਂ ਰੱਖੜੀ ਨਹੀਂ ਬੰਨ੍ਹਦੀ। ਅੱਜ ਤੋਂ ਨਹੀਂ, ਮੈਂ ਸ਼ੁਰੂ ਤੋਂ ਨਹੀਂ ਬੰਨ੍ਹਦੀ ਰੱਖੜੀ। ਮੈਨੂੰ ਸ਼ੁਰੂ ਤੋਂ ਨਹੀਂ ਚੰਗੀ ਲੱਗਦੀ ਰੱਖੜੀ ਬੰਨ੍ਹਣੀ ਕਿਸੇ ਵਜ੍ਹਾ ਕਾਰਨ। ਤੋ ਚਲੋ ਹੁਣ ਆਪਾਂ ਬਣਾਉਣ ਲੱਗੇ, ਦੱਸੀਏ, ਆਪਾਂ ਬਣਾਉਣ ਲੱਗੇ ਅਰਬੀ। ਅੱਧਾ ਕਿਲੋ ਮੈਂ ਅਰਬੀ ਲਈ ਆ, ਤਿੰਨ ਪਿਆਜ਼ ਤੋ ਲਸਣ ਅਦਰਕ ਦਾ ਟੁਕੜਾ ਅਤੇ ਹਰੀਆਂ ਮਿਰਚਾਂ, ਹੈ ਨਾ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾ ਧੋ ਕੇ ਪਹਿਲਾਂ ਝਿਰੜ ਲਾਂਗੇ। ਜਦੋਂ ਆਪਾਂ ਇਹ ਝਿਰੜਨੀ ਹੋਵੇ ਨਾ ਅਤੇ ਇਹ ਆਪਣਾ ਲੜਦੀ ਆਪਣੇ ਨਾ, ਕੰਡ ਜਿਹੀ ਲੜਦੀ ਇਹਦੀ, ਤਾਂ ਆਪਾਂ ਹੱਥਾਂ ਨੂੰ ਸਰ੍ਹੋਂ ਦਾ ਤੇਲ ਲਾਵਾਂਗੇ। ਸਰ੍ਹੋਂ ਦਾ ਤੇਲ ਲਾ ਕੇ ਆਪਾਂ ਇਹਨੂੰ ਫਿਰ ਕਰਾਂਗੇ, ਛਿੱਲਾਂਗੇ ਆਪਾਂ। ਫਿਰ ਆਪਣੇ ਨਾ ਲੜੂ ਨਹੀਂ, ਕੰਡ ਨਹੀਂ ਲੜੂਗੀ। ਥੋੜ੍ਹਾ ਥੋੜ੍ਹਾ ਹੱਥਾਂ 'ਤੇ ਤੇਲ ਲਾ ਲਓ। ਅਤੇ ਆਪਾਂ ਲਾਉਣ ਲੱਗੇ ਹਾਂ ਤੇਲ, ਮਾੜਾ ਜਿਹਾ ਲਾਵਾਂਗੇ, ਜ਼ਿਆਦਾ ਨਹੀਂ। ਆਹ ਦੇਖੋ, ਆਪਾਂ ਲੈ ਲਿਆ ਹੱਥ 'ਤੇ ਤੇਲ ਸਰ੍ਹੋਂ ਅਤੇ ਇਹਨੂੰ ਆਪਾਂ ਹਥੇਲੀਆਂ ਦੇ ਨਾਲ ਨਾ ਚੰਗੀ ਤਰ੍ਹਾਂ ਐਂ ਕਰ ਲਾਂਗੇ। ਥੋੜ੍ਹਾ ਜਿਹਾ ਉਂਗਲਾਂ ਦੇ ਵਿੱਚ ਵੀ ਲਾ ਲਓ, ਹੈ ਨਾ, ਇੱਦਾਂ ਦਾ ਕਰਕੇ ਉਂਗਲਾਂ ਦੇ ਵਿੱਚ ਲਾ ਲਓ, ਕਿਉਂਕਿ ਆਪਣੇ ਫਿਰ ਮਤਲਬ ਕਿ ਆਪਣੇ ਕੰਡ ਨਾ ਲੜੇ ਹੱਥਾਂ 'ਤੇ। ਹੋਰ ਤੇਲ ਲਾਉਣ ਵਾਲਾ ਜਾਦੂ ਨਹੀਂ ਹੁੰਦਾ ਕੋਈ। ਅਤੇ ਆਪਾਂ ਹੁਣ ਇਹਨੂੰ ਛਿੱਲ ਲਈਏ ਜੀ। ਆਪਾਂ ਕੜਾਹੀ ਧਰ ਲਈ ਗਰਮ ਅਤੇ ਆਪਾਂ ਨਾ ਬਰੀਕ ਬਰੀਕ ਕੱਟੇ ਆ, ਜ਼ਿਆਦਾ ਨਹੀਂ। ਤੁਸੀਂ ਲੰਮੇ ਪੀਸ ਕੱਟਣੇ ਆ ਜਾਂ ਕਿਸ ਤਰੀਕੇ ਦੇ ਪੀਸ ਕੱਟਣੇ ਆ, ਉਹ ਤੁਸੀਂ ਉਸ ਹਿਸਾਬ ਨਾਲ ਕੱਟ ਸਕਦੇ ਆ। ਆਪਾਂ ਅਰਬੀ ਕੱਟ ਲਈ ਹੈਗੀ। ਸ ਆਪਾਂ ਸਰ੍ਹੋਂ ਦਾ ਤੇਲ ਹੱਥਾਂ 'ਤੇ ਲਾਇਆ ਸੀ, ਆਪਣੇ ਬਿਲਕੁਲ ਵੀ ਇਹਨਾਂ ਦੀ ਕੰਡ ਜਿਹੀ ਨਹੀਂ ਲੜੀ ਗੀ। ਮੈਂ ਪਹਿਲਾਂ ਇਹਨਾਂ ਨੂੰ ਚ ਛਿੱਲ ਲਿਆ ਸੀਗਾ। ਛਿੱਲਣ ਤੋਂ ਬਾਅਦ ਫਿਰ ਆਪਾਂ ਇਹਨੂੰ ਧੋ ਲਿਆ। ਧੋਣ ਤੋਂ ਬਾਅਦ ਆਪਾਂ ਇਹਦੇ ਪੀਸ ਕਰ ਲਏ, ਹੈ ਨਾ। ਮੈਂ ਬਰੀਕ ਪੀਸ ਕੀਤੇ ਆ। ਇਹਦੇ ਵਿੱਚ ਮੈਂ ਇੱਕ ਆਲੂ ਪਾਵਾਂਗੀ, ਇਹ 'ਚ ਇੱਕ ਆਲੂ ਪਾਵਾਂਗੀ, ਕਿਉਂਕਿ ਆਲੂ ਨਾਲ ਥੋੜ੍ਹਾ ਟੇਸਟ ਫਰਕ ਪੈ ਜਾਂਦਾ ਵਾ, ਅਤੇ ਨਹੀਂ ਤਾਂ ਇਕੱਲੀ ਹੋਰ ਹੀ ਲੱਗਦੀ ਆ ਫਿਰ ਇਹ। ਅਤੇ ਇਸ ਲਈ ਆਪਾਂ ਇਹਦੇ ਵਿੱਚ ਇੱਕ ਆਲੂ ਪਾ ਲਾਂਗੇ। ਉਹ ਆਲੂ ਦੇ ਪੀਸ ਵੀ ਆਪਾਂ ਛੋਟੇ ਕਰਾਂਗੇ, ਜ਼ਿਆਦਾ ਨਹੀਂ ਕਰਦੇ ਵੱਡੇ, ਛੋਟੇ ਛੋਟੇ ਪੀਸ ਰੱਖਾਂਗੇ ਆਪਾਂ। ਵੱਡੇ ਪੀਸ ਫਿਰ ਉਹ ਨਾ ਬਣਨ, ਹੈ ਨਾ, ਤਿਆਰ ਹੋਣ, ਫਿਰ ਕੱਚੇ ਜਿਹੇ ਰਹਿ ਜਾਣ, ਉਹ ਵੀ ਚੰਗੇ ਨਹੀਂ ਲੱਗਦੇਗੇ। ਇਸ ਲਈ ਮੈਂ ਵੱਡੇ ਪੀਸ ਨਹੀਂ ਕਰਾਂਗੀ, ਛੋਟੇ ਹੀ ਰੱਖਾਂਗੀ। ਆਪਾਂ ਤੇਲ ਧਾਰ ਪਾ ਦਿੰਦੇ ਹਾਂ ਇਹਦੇ ਵਿੱਚ ਸਰ੍ਹੋਂ ਦਾ। ਸਰ੍ਹੋਂ ਦੇ ਤੇਲ 'ਚ ਬਣਾਵਾਂਗੀ ਮੈਂ। ਥੋੜ੍ਹੇ ਤੇਲ ਪਾਇਆ ਆਪਾਂ, ਇਹਦੇ 'ਚ ਹੀ ਭੁੰਨਣੀ ਆ ਥੋੜ੍ਹੀ ਸਬਜ਼ੀ।
ਇੱਕ ਆਲੂ ਦਾ ਦੇਖਿਓ ਟੇਸਟ ਵੱਖਰਾ ਜਿਹਾ ਆਏਗਾ ਇਹਦੇ ਵਿੱਚ, ਹੈ ਨਾ। ਚੀਜ਼ਾਂ ਮਸਾਲੇ ਜਦੋਂ ਪਾ ਕੇ ਆਪਾਂ ਸਬਜ਼ੀ ਭਾਜੀ ਚੀਜ਼ਾਂ ਬਣਾਉਂਦੇ ਆ ਨਾ, ਇਹ ਵਾਲੀਆਂ ਚੀਜ਼ਾਂ। ਤੇ ਆਲੂ ਦੇ ਪੀਸ ਵੀ ਆਪਾਂ ਬਿਲਕੁਲ ਛੋਟੇ ਛੋਟੇ ਰੱਖਣੇ ਆ, ਜਿੱਦਾਂ ਕਿ ਇਹਦੇ ਰੱਖੇ ਨੇ, ਅਰਬੀ ਦੇ ਰੱਖੇ ਹੈਗੇ। ਤੇਲ ਆਪਣਾ ਗਰਮ ਹੋਣ ਲੱਗ ਗਿਆ ਤੇ ਓਨਾ ਚਿਰ ਆਪਾਂ ਆਲੂ ਦੇ ਪੀਸ ਕੱਢਦੇ ਹਾਂ। ਹੋਰ ਥੋੜ੍ਹਾ ਜਿਹਾ ਗਰਮ ਹੋ ਜਾਊਗਾ ਨਾ, ਥੋੜ੍ਹਾ ਗਰਮ ਹੋ ਜ਼ਿਆਦਾ। ਜੇ ਠੰਡਾ ਜਿਹਾ ਪਾ ਲਿਆ ਫਿਰ ਅਰਬੀ ਜੀ ਨਾਲ ਲੱਗੀ ਜਾਊ ਇਹਦੇ। ਤੇ ਬਾਹਲਾ ਮੈਂ ਤੇਲ ਪਾਉਣਾ ਪਸੰਦ ਨਹੀਂ ਕਰਦੀ ਕਿ ਬਾਹਲਾ ਤੇਲ ਪਾਈਏ। ਪਹਿਲਾਂ ਆਪਾਂ ਅਰਬੀ ਫਰਾਈ ਕਰਦੇ ਹਾਂ। ਅੱਜ ਮੈਂ ਇੱਕ ਇੱਕ ਕੜਾਹੀ 'ਚ ਹੀ ਕੰਮ ਕਰਾਂਗੀ, ਦੋ ਤੇ ਨਹੀਂ ਕਰਾਂਗੀ। ਤੇਲ ਪੂਰਾ ਗਰਮ ਹੋ ਜਾਏਗਾ ਜਦੋਂ ਨਾ, ਫਿਰ ਆਪਾਂ ਇਹਦੇ 'ਚ ਪਾਵਾਂਗੇ ਅਰਬੀ। ਦੇਖੋ ਝੱਗ ਜੀ ਬਣਨ ਲੱਗ ਗਈ ਆ ਉਹਦੀ। ਓਨਾ ਚਿਰ ਆਪਾਂ ਚੱਕਦੇ ਹਾਂ ਛਾਲਣੀ। ਤੇਲ ਆਪਣਾ ਪੂਰਾ ਗਰਮ ਹੋ ਗਿਆ ਤੇ ਆਪਾਂ ਇਹਨੂੰ ਨਾ ਥੋੜ੍ਹੇ ਥੋੜ੍ਹੇ ਕਰਕੇ ਇਹਦੇ ਵਿੱਚ ਪਾਵਾਂਗੇ। ਪਹਿਲਾਂ ਸੇਕ ਘੱਟ ਕਰ ਲੈਂਦੇ ਹਾਂ। ਸੇਕ ਘੱਟ ਕਰਨ ਦਾ ਮਤਲਬ ਕਿ ਉੱਪਰ ਜੇ ਨੂੰ ਨਹੀਂ ਫਿਰ ਭੁੜਕਣਗੇ। ਆਪਾਂ ਛਲਣੀ ਨਾਲ ਚੱਕ ਚੱਕ ਕੇ ਦੇਖੋ ਇੱਦਾਂ ਪਾਉਂਦੇ ਆਪਾਂ ਨੂੰ। ਹੁਣ ਆਪਾਂ ਇੱਕਦਮ ਪਾਏ ਪਾਉਂਦੇ ਨੇ, ਫਿਰ ਸਾਰੀ ਆਪਣੇ ਉੱਪਰ ਆ ਕੇ ਛਿੱਟੇ ਪੈਣੇ ਸੀਗੇ। ਆਪਾਂ ਇਹਨੂੰ ਇਹਦੇ ਵਿੱਚ ਫਰਾਈ ਕਰ ਲੈਂਦੇ ਹਾਂ। ਮੈਂ ਇੱਕ ਆਲੂ ਪਾਇਆ ਵਾ, ਤੁਸੀਂ ਜ਼ਿਆਦਾ ਪਾਉਣੇ ਤਾਂ ਆਲੂ ਜ਼ਿਆਦਾ ਵੀ ਪਾ ਲਿਓ, ਇਹ ਤੁਹਾਡੇ ਤੇ ਆਪਣੇ ਤੇ ਡਿਪੈਂਡ ਕਰਦਾ ਵਾ। ਇਹਨੂੰ ਆਪਾਂ ਫਰਾਈ ਕਰਦੇ ਹਾਂ, ਓਨਾ ਚਿਰ ਆਪਾਂ ਪਿਆਜ਼ ਕੱਟ ਲਏ, ਉਹਦਾ ਕਰਦੇ ਹਾਂ ਆਪਾਂ ਪੇਸਟ ਤਿਆਰ। ਜਦੋਂ ਤੱਕ ਇਹ ਫਰਾਈ ਹੋਣਾ, ਕਿਉਂਕਿ ਇਹਦੇ ਵਿੱਚ ਘਿਓ ਬਚੂਗਾ। ਮੈਂ ਇਸ ਲਈ ਹੋਰ ਕੜਾਹੀ ਨਹੀਂ ਧਰੀ ਵੀ ਚੱਲ ਇਹਦੇ 'ਚ ਹੀ ਬਣਾ ਲੈਂਦੇ ਹਾਂ। ਰੋਟੀ ਟਾਈਮ ਹੈਗਾ ਹਲੇ ਬਣਾਉਣ ਸਬਜ਼ੀ ਦਾ, ਉਦੋਂ ਤੱਕ ਇਹ ਬਣ ਜਾਣੀ। ਆਪਾਂ ਓਨਾ ਚਿਰ ਕਰਦੇ ਹਾਂ ਪੇਸਟ ਤਿਆਰ। ਸਬਜ਼ੀ ਆਪਣੀ ਜੀ ਸਮਝੋ ਬਣ ਗਈ ਆ, ਬਣੀ ਨਹੀਂ ਮਤਲਬ ਬਣ ਗਈ ਆ, ਬਣ ਰਹੀ ਆ। ਆਪਾਂ ਇਹਨੂੰ ਹਿਲਾਉਂਦੇ ਹਾਂ। ਦੇਖੋ ਇੱਦਾਂ ਸੋਹਣੀ ਬਣੇਗੀ, ਬਹੁਤ ਸੋਹਣੀ ਕੜਕ ਕੜਕ ਜੀ ਕਰਦੀ ਬਣੇਗੀ, ਤਾਂ ਬੜੀ ਟੇਸਟ ਬਣਦੀ ਹੈ ਇਸ ਤਰੀਕੇ ਨਾਲ। ਆਪਾਂ ਇਹ ਜਿਹੜਾ ਇਹਦੇ 'ਚ ਤੇਲ ਦੇਖੋ ਕਿੰਨਾ ਹੈਗਾ ਹੈ ਨਾ, ਇਹਦੇ 'ਚ ਹੀ ਆਪਾਂ ਭੁੰਨ ਲੈਣਾ ਮਸਾਲਾ ਸਾਰਾ, ਫਾਲਤੂ ਨਹੀਂ ਰੱਖਿਆ ਅੱਜ। ਮੈਂ ਕਿਹਾ ਚਲੋ ਦਸ ਮਿੰਟ ਟਾਈਮ ਲੱਗ ਜੂ, ਹੋਰ ਲੱਗ ਜਾਣਗੇ। ਬੜੀ ਬਾਰ-ਬਾਰ ਭੁੜਕ ਕੇ ਭੱਜਦੀ ਹੈ ਵੀ ਪੱਕੀ ਖਾਣੀ ਹੈ, ਕੱਚੀ ਨੂੰ ਥੋੜ੍ਹਾ ਖਾਣਾ। ਤੂੰ ਲੱਗੀ ਹੈ ਛਾਲਾਂ ਦੇਣ, ਹੈ ਨਾ, ਛਾਲਾਂ ਮਾਰਨ ਲੱਗੀ ਹੋਈ ਹੈ ਇਹ। ਮੈਂ ਖੁੱਲ੍ਹੀ ਕੜਾਹੀ ਨਹੀਂ ਧਰੀ, ਮੈਂ ਕਿਹਾ ਥੋੜ੍ਹੀ ਜਿਹੀ ਤਾਂ ਸਬਜ਼ੀ ਆ। ਵੈਸੇ ਮੇਰੀ ਗਲਤੀ ਆ, ਮਿਸਟੇਕ ਹੈ ਮੇਰੀ ਕਿ ਮੈਂ ਖੁੱਲ੍ਹੀ ਧਰਨੀ ਸੀ ਕੜਾਹੀ। ਮੈਂ ਬਹੁਤ ਖਾਂਦੀ ਅਰਬੀ ਦੀ ਸਬਜ਼ੀ ਤਾਂ ਕਈ ਤਰੀਕਿਆਂ ਨਾਲ ਬਣਾਉਂਦੀ ਹਾਂ ਮੈਂ। ਅੱਜ ਮੇਰਾ ਮੂਡ ਨਹੀਂ ਸੀ ਠੀਕ ਆ, ਤਾਂ ਮੈਂ ਕਿਹਾ ਚਲੋ ਸਿੰਪਲ ਤਰੀਕੇ ਨਾਲ ਬਣਾ ਕੇ ਖਾ ਲਈਏ, ਹੈ ਨਾ, ਖਾਂਦੇ ਹੀ ਰਹੀਦਾ ਵਾ।
ਇਹਨੂੰ ਆਪਾਂ ਹੁਣ ਕੱਢ ਲੈਂਦੇ ਹਾਂ। ਇਹ ਗਈ ਆ ਬਣ, ਤੇ ਥੋੜ੍ਹੀ ਬਹੁਤੀ ਮਸਾਲੇ 'ਚ ਵੀ ਇਹਨੇ ਬਣਨਾ ਹਲੇ। ਮਸਾਲਾ ਵੀ ਪਕਾਵਾਂਗੇ ਆਪਾਂ ਇਹਦੇ ਅੰਦਰ ਤੱਕ, ਮਸਾਲਾ ਜਿਹੜਾ ਇਹਦੇ ਵਿੱਚ ਬਿਲਕੁਲ ਮਿਕਸ ਹੋ ਜਾਵੇ। ਇੱਦਾਂ ਇੱਦਾਂ ਕਰ ਲਿਆ ਆਪਾਂ ਇਹਨੂੰ, ਤੱਲੀ ਜਿਹੀ ਹੋ ਜੇ, ਦੇਖੋ ਕਿੰਨੀ ਬਣ ਜਾਂਦੀ ਹੈ ਮੁੜ ਕੇ ਨਾ। ਇਹ ਜਦੋਂ ਹੁਣ ਹਾਲੇ ਪੂਰੀ ਤਰ੍ਹਾਂ ਹੋ ਜਾਏਗੀ ਮਸਾਲੇ 'ਚ ਵੀ ਇਹਦੇ 'ਚ, ਤੇ ਬੜੀ ਟੇਸਟ ਬਣੇਗੀ। ਇਹ ਕਦੇ ਵੀ ਦੇਖੋ ਜੁੜ ਜੇ ਜਾਂਦੀ ਨਾ, ਇਹਨੂੰ ਇੱਦਾਂ ਇੱਦਾਂ ਬਿਖੇਰਦੇ ਹਾਂ ਆਪਾਂ। ਲਓ ਜੀ, ਇਹ ਬਣ ਗਿਆ, ਆਪਾਂ ਇਹਨੂੰ ਕੱਢ ਲੈਂਦੇ ਹਾਂ ਦੂਸਰੇ ਕਿਸੇ ਭਾਂਡੇ 'ਚ। ਆਪਾਂ ਇਹਦੇ ਵਿੱਚ ਜੀਰਾ ਤੇ ਰਾਈ ਪਾ ਲਏ ਆ। ਹੁਣ ਆਪਾਂ ਪੇਸਟ ਬਣਾਇਆ ਹੋਇਆ ਜਿਹੜਾ ਆਪਣਾ ਨਾ, ਆਹ ਪਿਆਜ਼ ਅਦਰਕ ਲਸਣ ਦਾ ਪੇਸਟ, ਆਪਾਂ ਇਹ ਪਾ ਕੇ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ ਇਹਨੂੰ। ਤੁਸੀਂ ਦੇਖੋ ਸਟੈਂਡ ਵੀ ਹਿਲਦਾ ਟੱਪਦਾ ਫਿਰਦਾ ਇਹ। ਚਲੋ ਜੀ, ਆਪਾਂ ਹੁਣ ਇਹਨੂੰ ਭੁੰਨਦੇ ਹਾਂ। ਜੋ ਜੋ ਮਸਾਲੇ ਪਾਵਾਂਗੇ ਉਹ ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗੀ। ਇਹ 'ਚ ਪਾਤੀ ਆਪਾਂ ਹਲਦੀ, ਹੁਣ ਪਾਵਾਂਗੇ ਆਪਾਂ ਨਮਕ। ਸੇਕ ਘੱਟ ਰੱਖਣਾ ਵਾ, ਹਲਦੀ ਜਲਦੀ ਲੱਗ ਜਾਂਦੀ ਹੈ ਨਾ। ਨਮਕ ਸਵਾਦ ਅਨੁਸਾਰ, ਜਿੰਨੀ ਆਪਣੀ ਸਬਜ਼ੀ ਉਸ ਹਿਸਾਬ ਨਾਲ। ਥੋੜ੍ਹੀ ਪਾਵਾਂਗੇ ਆਪਾਂ ਲਾਲ ਮਿਰਚ। ਆਪਾਂ ਪਹਿਲਾਂ ਹਰੀਆਂ ਮਿਰਚਾਂ ਚਾਰ ਪੰਜ ਪਾ ਚੁੱਕੇ ਹਾਂ। ਜੋ ਜੋ ਪਾਉਂਦੇ ਆਪਾਂ ਸਮਾਨ ਤੁਹਾਨੂੰ ਨਾਲ ਦੀ ਨਾਲ ਆਪਾਂ ਦਿਖਾ ਰਹੇ ਹਾਂ। ਵਿੱਚ ਪਾਵਾਂਗੇ ਆਪਾਂ ਹਿੰਗ। ਹਿੰਗ ਥੋੜ੍ਹੀ ਜਿਹੀ ਪਾਈ ਆਪਾਂ ਨੇ, ਜ਼ਿਆਦਾ ਨਹੀਂ ਪਾਈ ਵੀ। ਤੇ ਵਿੱਚ ਪਾਉਣਾ ਆਪਾਂ ਥੋੜ੍ਹਾ ਜਿਹਾ ਗਰਮ ਮਸਾਲਾ। ਜਿੰਨੇ ਆਪਾਂ ਪਾਵਾਂਗੇ ਟੇਸਟ ਬਣ ਜਾਂਦਾ, ਹੋਰ ਤਾਂ ਚਲੋ ਠੀਕ ਹੈ। ਧਨੀਆ ਪਾਊਡਰ ਅੱਧਾ ਚਮਚਾ, ਦੇਗੀ ਮਿਰਚ। ਅੱਜ ਮੈਂ ਇਹ 'ਚ ਟਮਾਟਰ ਨਹੀਂ ਪਾਏਗੇ ਕਿਉਂਕਿ ਮੈਂ ਟਮਾਟਰ ਲਿਆਉਣੇ ਭੁੱਲ ਗਈ ਕੱਲ੍ਹ ਬਾਜ਼ਾਰ 'ਚੋਂ, ਸਿੱਧੀ ਸੱਚੀ ਜੀ ਬਾਤ। ਵਿੱਚ ਪਾਵਾਂਗੀ ਮੈਂ ਚੰਕੀ ਚਾਟ ਮਸਾਲਾ। ਚੰਕੀ ਚਾਟ ਮਸਾਲੇ ਨੂੰ ਤਾਂ ਬਹੁਤ ਹੀ ਟੇਸਟ ਬਣਦਾ ਹੈ, ਖੱਟ ਮਿੱਠਾ। ਤੁਸੀਂ ਵੀ ਪਾਇਆ ਕਰੋ ਭੈਣੋ। ਚਲੋ ਜੀ, ਥੋੜ੍ਹਾ ਪਾਵਾਂਗੇ ਪਾਣੀ ਕਿਉਂਕਿ ਆਪਾਂ ਮਸਾਲਾ ਭੁੰਨਣਾ। ਘੱਟ ਸੇਕ ਕਰਕੇ ਪਾਇਆ ਆਪਾਂ। ਜਿਹੜਾ ਇਹਦਾ ਟੇਸਟ ਹੋਏਗਾ ਬਹੁਤ ਵੱਖਰੇ ਤਰੀਕੇ ਦਾ ਟੇਸਟ ਆਏਗਾ। ਇਹ 'ਚ ਇੱਕ ਚੀਜ਼ ਹੋਰ ਐਡ ਕਰਾਂਗੀ। ਸਮਝੋ ਸਬਜ਼ੀ ਆਪਣੀ ਰੈਡੀ ਆ। ਇੱਕ ਚੀਜ਼ ਹੋਰ ਐਡ ਕਰਾਂਗੇ, ਤੁਸੀਂ ਬਹੁਤ ਵਾਰ ਦੇਖ ਚੁੱਕੇ ਆਪਾਂ ਕੀ ਐਡ ਕਰਦੇ ਹੁੰਦੇ ਆ, ਸ਼ਾਹੀ ਪਨੀਰ ਦਾ ਮਸਾਲਾ। ਮੈਂ ਹਰ ਦਾਲ ਸਬਜ਼ੀ, ਇਹ ਨਹੀਂ ਆਪਾਂ ਜੇ ਪਨੀਰ ਬਣਾਉਣਾ ਤਾਂ ਉਹਦੇ 'ਚ ਹੀ ਪਾਉਣਾ, ਜਿਹੜੀ ਮਰਜ਼ੀ ਸਬਜ਼ੀ 'ਚ ਪਾਓ। ਤੇ ਮੈਂ ਫਿਰ ਇਹ 'ਚ ਪਾ ਰਹੀ ਹਾਂ। ਜਿਹੜਾ ਆਪਾਂ ਮਸਾਲਾ ਪਾਉਂਦੇ ਉਹਦੀ ਬੜੀ ਖੁਸ਼ਬੂ ਆਉਂਦੀ ਹੈ, ਤੇ ਪਰ ਜਦੋਂ ਖਾਵਾਂਗੇ ਉਦੋਂ ਤਾਂ ਬਾਰੇ ਨਿਆਰੇ ਹੋ ਜਾਂਦੇ ਨੇ।
ਤੇ ਇਹ ਮੈਂ ਪਾਣੀ ਪਾਇਆ, ਮੈਂ ਕਿਹਾ ਇਹਨੂੰ ਮੇਰੇ ਕੱਪ ਨੂੰ ਪਿਆਜ਼, ਅਦਰਕ, ਲਸਣ ਦਾ ਪੇਸਟ ਲੱਗਿਆ ਹੋਇਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਰਬੀ। ਇਹ ਲੱਗ ਗਈ ਹੈ ਰਿੱਝਣ। ਤੁਸੀਂ ਇਹ 'ਚ ਦਹੀਂ ਵੀ ਪਾ ਸਕਦੇ ਹੋ, ਦੋ ਚਮਚੇ ਪਾਉਣੇ ਆ ਤਾਂ ਤੁਸੀਂ ਦਹੀਂ ਪਾ ਸਕਦੇ ਆ। ਤੁਸੀਂ ਸਭ ਤੋਂ ਛੱਡੋ, ਬਾਕੀ ਛੱਡੋ, ਮਸਾਲਾ ਵੇਖੋ ਕਿੰਨਾ ਘੈਂਟ ਬਣਿਆ ਵਾ, ਘੈਂਟ ਘੈਂਟ। ਇਹ 'ਚ ਪਾਵਾਂਗੇ ਆਪਾਂ ਅਰਬੀ, ਅਰਬੀ ਆਲੂ ਆਪਾਂ ਕਰ ਦਿੰਦੇ ਚੰਗੀ ਤਰ੍ਹਾਂ ਮਿਕਸ। ਘੱਟ ਸੇਕ ਤੇ। ਤੁਸੀਂ ਕਦੇ ਬਣਾ ਕੇ ਦੇਖਿਓ ਭੈਣੋ ਇਸ ਤਰ੍ਹਾਂ। ਹਰ ਇੱਕ ਦਾ ਆਈਡੀਆ ਆਪਾਂ ਨੂੰ ਲੈਣਾ ਚਾਹੀਦਾ। ਮੈਂ ਵੀ ਲੈਂਦੀ ਹੁੰਦੀ ਹਾਂ ਲੋਕਾਂ ਦੇ ਆਈਡੀਏ, ਹਾਏ, ਕਿ ਕਿਸ ਤਰ੍ਹਾਂ ਦੀ ਹਰ ਦੀ ਸਬਜ਼ੀ। ਦੇਖੋ, ਮਰਜ਼ੀ ਆਪਣੀ ਆਪਣੀ ਕਰੋ, ਪਰ ਆਈਡੀਆ ਲੈਣਾ ਬੁਰੀ ਬਾਤ ਨਹੀਂ। ਹੁਣ ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ ਸੇਕ ਧੀਮੀ ਅੱਗ ਤੇ, ਬਿਲਕੁਲ ਸਲੋ ਅੱਗ ਤੇ। ਕੱਲ੍ਹ ਮੈਂ ਇੱਦਾਂ ਹੀ ਰੱਖ ਕੇ ਭੁੱਲ ਗਈ ਸੀ, ਤੋ ਬਾਅਦ 'ਚ ਪਤਾ ਚੱਲਿਆ ਕਿ ਵਿਚਾਰੀ ਸਬਜ਼ੀ ਦੀ ਤਾਂ ਬਲੀ ਜਾਣ ਵਾਲੀ ਹੋਈ ਪਈ ਹੈਗੀ, ਹੈ ਨਾ। ਤਾਂ ਪਰ ਫਿਰ ਨਹੀਂ, ਬਚ ਗਈ। ਮੈਂ ਤਾਂ ਆਖਿਆ ਗਈ, ਦੁਬਾਰਾ ਬਣਾਉਣੀ ਪਏਗੀ ਫਟਾਫਟ, ਪਰ ਨਹੀਂ, ਬਚ ਗਈ। ਭਗਵਾਨ ਨੇ ਲਾਜ ਪੱਤ ਰੱਖ ਲਈ। ਮੈਂ ਇਸ ਤਰ੍ਹਾਂ ਬਣਾਉਣੀ ਹੁੰਦੀ ਹਾਂ ਅਰਬੀ। ਘਿਓ ਵੀ ਘੱਟ ਲੱਗਿਆ, ਮਸਾਲਾ ਵੀ ਬੜਾ ਸੋਹਣਾ ਭੁੱਜ ਗਿਆ ਅਤੇ ਆਪਣੀ ਅਰਬੀ ਵੀ ਬੜੀ ਸੋਹਣੀ ਬਣੀ ਆ। ਆਪਾਂ ਲਵਾ ਦਿੰਦੇ ਹਾਂ ਇਹਨੂੰ ਪੰਜ ਤੋਂ ਸੱਤ ਮਿੰਟ ਜੇ ਸੇਕ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਕੈਸੀ ਬਣਤੀ ਹੈ। ਪਾਵਾਂਗੇ ਇਹਦੇ ਵਿੱਚ ਕਸੂਰੀ ਮੇਥੀ। ਕਸੂਰੀ ਮੇਥੀ ਦਾ ਤਾਂ ਫਿਰ ਤੁਹਾਨੂੰ ਪਤਾ ਗਾ ਨਾ, ਗੁਆਂਢੀਆਂ ਦੀ ਪਤਾ ਲੱਗਦਾ ਵੀ ਕਸੂਰੀ ਮੇਥੀ ਪਾਈ ਆ। ਆਹ ਲਓ ਜੀ, ਇਹਨੂੰ ਆਪਾਂ ਸੇਕ ਲਵਾਵਾਂਗੇ ਇੱਕ ਮਿੰਟ ਦਾ। ਇੱਕ ਮਿੰਟ ਦਾ ਸੇਕ ਲੱਗਣ ਨਾਲ ਇਹਦੀ ਖੁਸ਼ਬੂ ਸਾਰੀ ਸਬਜ਼ੀ ਦੇ ਵਿੱਚ ਪੈ ਜਾਏਗੀ। ਉਸ ਤੋਂ ਬਾਅਦ ਆਪਾਂ ਕਰਾਂਗੇ ਇਹਨੂੰ ਮਿਕਸ, ਆਪਣੀ ਸਬਜ਼ੀ ਰੈਡੀ ਆ। ਇੱਕ ਮਿੰਟ ਹੋ ਗਿਆ, ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ। ਲਓ ਜੀ, ਆਪਣੀ ਰਸ ਪਿੰਨੀ, ਰਸ ਭਿੰਨੀ, ਰਸ ਮਿੱਸੀ ਅਰਬੀ ਤਿਆਰ ਹੈ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਇਆ ਕਰੋ। ਤੁਸੀਂ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਮੇਰੀ ਵੀਡੀਓ, ਤੇ ਮੇਰੇ ਚੈਨਲ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਜਿਉਂਦੇ ਵਸਦੇ ਰਹੋ।